ਸਤਿ ਸ਼੍ਰੀ ਅਕਾਲ ਦੋਸਤੋ, ਇਹ ਇੱਕ ਵੀਡੀਓ ਹੈ, ਇਹ ਰਾਜਸਥਾਨ ਦੀ ਕਿਸੇ ਪਿੰਡ ਦੀ ਵੀਡੀਓ ਹੈਗੀ ਹੈ। ਤੇ ਕਿਸ ਤਰ੍ਹਾਂ ਦੇਖੋ, ਇੱਕ ਖੂਹ ਦੇ ਵਿੱਚੋਂ ਪਸ਼ੂਆਂ ਨੂੰ ਪਾਣੀ ਪਿਆਉਣ ਵਾਸਤੇ ਦੋ ਊਠਾਂ ਦੇ ਸਹਾਰੇ ਇਹ ਕਿਸ ਤਰ੍ਹਾਂ ਕੱਢਦੇ ਆ। ਪਾਣੀ ਦੇ ਨੂੰ ਕੱਢਣ ਵਾਸਤੇ ਇੱਕ ਉਹ ਮਸ਼ਕ ਜਿਹੀ ਜਿਹੜੀ ਬਣਾ ਰੱਖੀ ਹੈ, ਜਿਹੜੀ ਉਹਨੂੰ ਪਹਿਲਾਂ ਵਿੱਚ ਸਿੱਟਦੇ ਆ। ਇਸ ਤਰ੍ਹਾਂ ਵੀ ਖਿੱਚ ਰਿਹਾ ਬੰਦਾ, ਖਿੱਚ ਕੇ ਉਹਨੂੰ ਭਰਦੇ ਆ। ਭਰਨ ਤੋਂ ਬਾਅਦ ਦੇ ਵਿੱਚ ਫਿਰ ਇਹ ਕੀ ਕਰਦੇ ਆ, ਦੋ ਊਠ ਆ ਇਹਨਾਂ ਕੋਲੇ, ਉਹ ਊਠ ਲਈ ਆਉਂਦਾ ਬੰਦਾ। ਇਹ ਜਿਵੇਂ ਪਹਿਲਾਂ ਪੁਰਾਣੇ ਟਾਈਮਾਂ ਦੇ ਵਿੱਚ ਆਪਣੇ ਪੁਰਾਣੇ ਬਜ਼ੁਰਗ ਹਲ ਵਾਹੁੰਦੇ ਹੁੰਦੇ ਸੀਗੇ, ਹਲ ਵਾਹੁਣ ਵਾਸਤੇ ਦੋ ਬਲਦਾਂ ਦੀ ਵਰਤੋਂ ਕਰਦੇ ਸੀ, ਉਸੇ ਤਰ੍ਹਾਂ ਹੀ ਇਹਨਾਂ ਦੇ ਗਲ ਦੇ ਵਿੱਚ ਇੱਕ ਉਹ ਪੌੜੀ ਜਿਹੀ ਪਾਈ ਆ, ਜਿਹਨੂੰ ਸ਼ਾਇਦ ਪੰਜਾਲੀ ਬੋਲਦੇ ਆ ਕਿ ਕੀ ਬੋਲਦੇ ਆ, ਮੈਨੂੰ ਚੰਗੀ ਤਰ੍ਹਾਂ ਪਤਾ ਵੀ ਨਹੀਂ ਗਾ। ਤੇ ਉਹਨਾਂ ਨੂੰ ਰੱਸਾ ਉਹਦੇ ਵਿੱਚ ਪਾ ਕੇ ਤੇ ਫਿਰ ਇਹ ਖਿੱਚਦੇ ਆ, ਖਿੱਚ ਕੇ ਪਾਣੀ ਨੂੰ ਬਾਹਰ ਕੱਢਦੇ ਆ। ਫਿਰ ਦੋ ਊਠਾਂ ਦੀ ਮਦਦ ਨਾਲ ਖਿੱਚ ਕੇ ਉਸ ਮਸ਼ਕ ਨੂੰ ਜਿਹੜਾ ਖੂਹ ਦੇ ਵਿੱਚੋਂ ਬਾਹਰ ਕੱਢਦੇ ਆ। ਤੇ ਦੇਖੋ ਕਿੰਨੀ ਦੂਰ ਤੱਕ ਚਲੇ ਗਏ ਆ, ਜ਼ੂਮ ਕਰਕੇ ਕੈਮਰੇ ਤੋਂ ਪਤਾ ਲੱਗਦਾ ਵੀ ਬਹੁਤ ਦੂਰ ਤੱਕ ਖਿੱਚ ਕੇ ਲਿਜਾਂਦੇ ਆ, ਫੇਰ ਜਾ ਕੇ ਕਿਤੇ ਪਾਣੀ ਬਾਹਰ ਨਿਕਲਦਾ। ਇਹਦਾ ਮਤਲਬ ਇਹ ਐਡਾ ਲੰਬਾ ਰੱਸਾ ਇੰਨੀ ਦੂਰ ਲੈ ਕੇ ਜਾਂਦੇ ਆ ਤਾਂ ਖੂਹ ਬਹੁਤ ਡੂੰਘਾ ਹੋਊਗਾ, ਇਸ ਕਰਕੇ ਐਡਾ ਲੰਬਾ ਰੱਸਾ ਹੈ। ਬੰਦੇ ਵਾਸਤੇ ਤਾਂ ਖਿੱਚਣਾ ਬਹੁਤ ਮੁਸ਼ਕਲ ਹੈ, ਤੇ ਇਸੇ ਕਰਕੇ ਐਡਾ ਲੰਬਾ ਰੱਸਾ ਪਾਇਆ ਖਿੱਚਣ ਵਾਸਤੇ, ਜ਼ਿਆਦਾ ਦੂਰ ਹੈ। ਤੇ ਇੰਨਾ ਦੂਰ ਮਤਲਬ ਇੰਨਾ ਡੂੰਘਾ ਖੂਹ ਹੈ। ਤੇ ਜੇਕਰ ਅਸੀਂ ਪੰਜਾਬ ਵਾਲਿਆਂ ਨੇ ਵੀ ਆਪਦੇ ਪਾਣੀ ਨੂੰ ਨਾ ਸੰਭਾਲਿਆ ਤੇ ਝੋਨਾ ਲਾ ਲਾ ਕੇ ਆਹ ਹਾਲ ਬਣਾਇਆ, ਤਾਂ ਬਹੁਤ ਜਲਦ ਆ ਜਿਹੜਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਉਹ ਵੀ ਇਸ ਤਰ੍ਹਾਂ ਹੀ ਖੂਹ ਕਰ ਪੱਟ ਕੇ ਤੇ ਪਾਣੀ ਲਈ ਤਰਸਣਗੀਆਂ। ਦੇਖੋ ਕਿਸ ਤਰ੍ਹਾਂ ਕਿੰਨਾ ਔਖਾ ਹੋ ਕੇ ਵਿਚਾਰਾ ਉਹ ਉਹਨੂੰ ਪਾਣੀ ਨੂੰ ਕੱਢਦਾ। ਤੇ ਫਿਰ ਉਹ ਇੱਥੇ ਇੱਕ ਡਿੱਗੀ ਬਣਾਈ ਹੋਈ ਹੈ ਸ਼ਾਇਦ, ਆਵੇ ਡਿੱਗੀ ਦੇ ਵਿੱਚ ਪਾਣੀ ਨੂੰ ਭਰਦੇ ਆ ਤੇ ਉਸ ਡਿੱਗੀ ਤੋਂ ਹੀ ਆਪਣੇ ਜਾਨਵਰਾਂ ਨੂੰ, ਪਸ਼ੂਆਂ ਨੂੰ ਪਾਣੀ ਪਿਆਉਂਦੇ ਆ। ਜੇਕਰ ਅਸੀਂ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਬੱਚੇ ਆ ਜਾਂ ਆਉਣ ਵਾਲੀਆਂ ਨਸਲਾਂ, ਉਹ ਇਸ ਤਰ੍ਹਾਂ ਪਾਣੀ ਲਈ ਉਹਨਾਂ ਨੂੰ ਇੰਨੀ ਮਿਹਨਤ ਮੁਸ਼ੱਕਤ ਨਾ ਕਰਨੀ ਪਵੇ, ਤਾਂ ਦੋਸਤੋ ਹਜੇ ਵੀ ਟਾਈਮ ਆ, ਜੇਕਰ ਪਾਣੀ ਨੂੰ ਸੰਭਾਲਿਆ ਜਾਂਦਾ ਤਾਂ ਸੰਭਾਲ ਲਓ। ਆਹ ਦੇਖ ਲਓ, ਪੂਰਾ ਰੱਸਾ ਅੰਦਰ ਚਲਾ ਗਿਆ, ਥੋੜ੍ਹਾ ਜਿਹਾ ਪਿੱਛੇ ਬਚਦਾ ਹੈਗਾ। ਫੇਰ ਵੀ ਉਹਨੂੰ ਮਸ਼ਕ ਨੂੰ ਭਰਨ ਵਾਸਤੇ ਹੀ ਦੋ ਤਿੰਨ ਵਾਰੀ ਰੱਸੇ ਨੂੰ ਖਿੱਚਦਾ ਛੱਡਦਾ, ਫਿਰ ਉਹ ਮਸ਼ਕ ਭਰਦੀ ਆ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਊਠਾਂ ਨਾਲ ਖਿੱਚ ਕੇ ਉਹਨੂੰ ਬਾਹਰ ਕੱਢਦੇ ਆ। ਫਿਰ ਪਸ਼ੂਆਂ ਦੇ ਪੀਣ ਲਈ ਜਾ ਕੇ ਕਿਤੇ ਪਾਣੀ ਮਿਲਦਾ। ਦੂਰ ਦੂਰ ਤੱਕ ਦੇਖੋ ਰੇਗਿਸਤਾਨ ਹੀ ਹੈ, ਟਿੱਬੇ ਹੀ ਹੈ, ਬਿਨਾਂ ਪਾਣੀ ਤੋਂ। ਦਰਖਤ ਵੀ ਬਹੁਤ ਘੱਟ ਹੈ, ਉਹੋ ਜਿਹੇ ਦਰਖਤ ਆ ਜਿਹੜੇ ਰੋਹੀ ਦੇ ਵਿੱਚ ਹੁੰਦੇ ਆ। ਧੰਨਵਾਦ ਦੋਸਤੋ।